ਪੰਜਾਬ ਯੂਨੀਵਰਸਿਟੀ ਮੋਰਚਾ ਲਗਾਤਾਰ ਵਧਦਾ ਜਾ ਰਿਹਾ ਹੈ, ਆਪਣੀ ਮੰਗਾਂ ਦੇ ਉੱਤੇ ਅਟਲ ਹੈ। ਭਾਵੇਂ ਕਿ ਬਾਰ-ਬਾਰ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਰਹੀਆਂ ਨੇ, ਪਰ ਦੂਜੇ ਪਾਸੇ ਹੁਣ ਪਿੰਡਾਂ ਤੋਂ ਤੇ ਨਾਲ ਦੀ ਨਾਲ ਨੌਜਵਾਨਾਂ ਵੱਲੋਂ ਲੰਗਰਾਂ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਤੇ ਜਿਸ ਤਰੀਕੇ ਨਾਲ ਕਿਸਾਨੀ ਸੰਘਰਸ਼ ਦੇ ਵਿੱਚ ਬਦਾਮ, ਗੱਚਕਾਂ, ਪੀਜੇ ਦੇ ਲੰਗਰ ਲੱਗਦੇ ਸੀ, ਉਸ ਤਰੀਕੇ ਨਾਲ ਹੀ ਯੂਨੀਵਰਸਿਟੀ ਦੇ ਵਿੱਚ ਹੁਣ ਲੰਗਰ ਲੱਗਣੇ ਸ਼ੁਰੂ ਹੋ ਗਏ ਨੇ। ਤਾਂ ਇੱਕ ਪਾਸੇ ਤੁਸੀਂ ਦੇਖੋ ਕਿ ਇਹ ਨੌਜਵਾਨ ਗੱਚਕਾਂ ਦਾ ਲੰਗਰ ਲਗਾਇਆ ਹੋਇਆ ਤੇ ਇਹਨਾਂ ਵੱਲੋਂ, ਤਾਂ ਕੱਲ੍ਹ ਵੀ ਇਹਨਾਂ ਵੱਲੋਂ ਅਲੱਗ ਤਰ੍ਹਾਂ ਦੀ ਕੋਈ ਆਈਟਮ ਸੀ, ਉਹ ਲੰਗਰ ਲੰਗਰ ਲਗਾਇਆ ਹੋਇਆ ਸੀ, ਅੱਜ ਗੱਚਕਾਂ ਦਾ। ਬਾਈ ਜੀ, ਇਹ ਮਨ ਦੇ ਵਿੱਚ ਕਿਵੇਂ ਆ ਗਿਆ ਗੱਚਕਾਂ ਦਾ ਲੰਗਰ ਲਗਾਈਏ ਅਸੀਂ, ਲ- ਮੋਰਚਾ ਲਗਾਤਾਰ ਵਧ ਰਿਹਾ ਹੈ?
ਹਾਂਜੀ, ਗੱਚਕਾਂ ਦਾ ਜੀ ਵੈਸੇ ਵੀ ਮੰਨ ਲਓ ਠੰਡ ਹੈ ਜੀ, ਤਾਂ ਕਰਕੇ ਗੁੜ ਦੀ ਗੱਚਕ, ਕੱਲ੍ਹ ਬਿਸਕੁਟ ਸੀਗੇ ਜੀ ਅਤੇ ਨਮਕੀਨ ਮੱਠੀਆਂ ਸੀਗੀਆਂ ਜੀ।
ਤੇ ਰੋਜ਼ਾਨਾ ਫਿਰ ਕੋਈ ਨਾ ਕੋਈ ਆਈਟਮ ਚੇਂਜ ਹੁੰਦੀ ਰਹੇਗੀ?
ਹਾਂਜੀ ਹਾਂਜੀ, ਚੇਂਜ ਹੁੰਦੀ ਰਹੂਗੀ ਜੀ, ਕੱਲ੍ਹ ਨੂੰ ਹੋਰ ਵੇਖਾਂਗੇ ਜੀ, ਪਰ ਇਹ ਡੇਲੀ ਲਾਇਆ ਕਰਾਂਗੇ ਜੀ ਅਸੀਂ।
ਪਰ ਬਾਈ ਮੋ- ਜਿਸ ਤਰੀਕੇ ਨਾਲ ਸਿੰਘੂ ਬਾਰਡਰ ਦੇ ਵਿੱਚ ਵੀ ਕਾਫੀ ਲੋਕਾਂ ਨੇ ਬਦਾਮਾਂ ਦੇ ਇੱਕ ਅ, ਪੀਜੇ ਦੇ ਲੰਗਰ, ਕੋਈ ਗੱਚਕਾਂ ਦੇ ਲੰਗਰ, ਮੂੰਗਫਲੀ ਦੇ ਲੰਗਰ ਇਸ ਤਰੀਕੇ ਲਾਉਂਦੇ ਰਹੇ ਨੇ, ਤਾਂ ਇਹ ਇਹ ਲ- ਲਗਾਤਾਰ ਤੁਹਾਡੇ ਮਨ 'ਚ ਕਿਵੇਂ ਆ ਗਿਆ ਕਿ ਆਪਾਂ ਵੀ ਇੱਥੇ ਕਿਤੇ ਨਾ ਕਿਤੇ ਨੌਜਵਾਨਾਂ ਦੇ ਮੋਰਚੇ ਵਾਸਤੇ ਕਿ ਇਸ ਤਰੀਕੇ ਦਾ ਉਪਰਾਲਾ ਕਰੀਏ?
ਇੱਥੋਂ ਅਲੱਗ-ਅਲੱਗ ਇਲਾਕਿਆਂ ਦੇ ਲੋਕ ਆਏ, ਜਿਵੇਂ ਆਸੇ-ਪਾਸੇ ਰਹਿਣ ਵਾਲੇ, ਉਹ ਲੱਸੀ ਬਣਾ ਕੇ ਲਿਆਉਂਦੇ ਸੀ ਸਵੇਰੇ, ਰੋਟੀਆਂ ਲਿਆਉਂਦੇ ਆ, ਚੌਲ ਲਿਆਉਂਦੇ ਆ ਬਣਾ ਕੇ, ਕੜ੍ਹੀ ਲਿਆਉਂਦੇ ਆ। ਅਤੇ ਇੱਥੇ ਜਿਹੜੇ ਯੂਨੀਵਰਸਿਟੀ ਦੇ ਆ ਸਾਡੇ ਵਰਗੇ, ਅਸੀਂ ਗੱਚਕਾਂ ਲਿਆਏ, ਮੱਠੀਆਂ ਲਿਆਏ ਹੋਇਆ ਸਿਸਟਮ ਲਿਆਉਂਦੇ ਆ ਜੀ। ਅਤੇ ਜਿਹੜੇ ਇੱਥੇ ਰਹਿੰਦੇ ਆ ਫਲੈਟਾਂ 'ਚ ਹੀ, ਉਹਨਾਂ ਨੇ ਆਪਦੇ ਦੇਗੇ ਲਿਆ ਕੇ ਮੈਗੀ ਬਣਾ ਲਈ, ਮੈਗੀ ਲਿਆਏ। ਤਾਂ ਅੱਡ ਅੱਡ ਵਿਚਾਰ ਆਈ ਜਾਂਦੇ ਜਿ- ਜਿਵੇਂ ਜਿਵੇਂ ਰਹਿੰਦੇ ਲੋਕੀ।
ਮੈਨੂੰ ਲੱਗਦਾ ਤਾਂ ਹੀ ਬੰਦਾ ਇਹ ਸੋਚਦਾ ਕਿ ਮੈਂ ਪੰਜਾਬ 'ਚ ਮੁੜ ਕੇ ਜਨਮ ਪੰਜਾਬ 'ਚ ਹੀ ਲਵਾਂ, ਕਿਉਂਕਿ ਪੰਜਾਬ ਦੀ ਇੱਕ ਖੂਬਸੂਰਤੀ ਹੈ, ਹੈ ਨਾ?
ਬਾਕੀ ਹੈਗੇ
ਪੰਜਾਬ ਦੇ ਖੂਨ 'ਚ ਹੀ ਹੈ ਜੀ ਸੇਵਾ ਕਰਨੀ ਜੀ, ਤਾਂ ਕਰਕੇ ਬਹੁਤ ਖੁਸ਼ੀ ਹੁੰਦੀ ਹੈ ਜੀ ਸਾਰਾ ਕੁਝ ਸੇਵਾ ਕਰਕੇ ਸਾਨੂੰ।
ਹਾਂ ਹਾਂ,
ਸਾਰੇ ਵੱਧ ਚੜ੍ਹ ਕੇ ਆਉਂਦੇ ਆ ਜੀ, ਕੋਈ ਪਿੱਛੇ ਨਹੀਂ ਰਹਿੰਦਾ।
ਵੱਧ ਚੜ੍ਹ ਕੇ।
ਆਪਣਾ ਪੰਜਾਬ ਦਾ ਦੇਖ ਲਓ, ਪੱਗਾਂ ਵਾਲੇ ਇਕੱਠੇ ਵੀ ਕਹਿੰਦੇ ਆ, ਪੱਗਾਂ ਖਤਮ ਹੋ ਗਈਆਂ, ਇੱਥੇ ਚੈੱਕ ਕਰ ਲਈ ਸਾਰੇ ਪਾਸੇ।
ਬਿਲਕੁਲ। ਪੰਜਾਬ ਦੀ ਇਹ ਤਸਵੀਰ ਦੇਖ ਕੇ ਹੋਰ ਵੀ ਲੋਕ ਬਹੁਤ ਭਾਵੁਕ ਹੁੰਦੇ ਨੇ ਕਿ ਪੰਜਾਬ ਵਰਗਾ ਕਲਚਰ ਕਿਤੇ ਨਹੀਂ ਹੈ।
ਸਾਨੂੰ ਤਾਂ ਆਪੋ ਆਪ ਬੂਸਟ ਮਿਲਦਾ ਜੀ, ਇੱਥੇ ਆਸੇ ਪਾਸੇ ਹੁੰਦੇ ਆ ਜਿਵੇਂ ਰਹਿਣ ਵਾਲੇ ਲੋਕ, ਅੰਕਲ ਆਂਟੀ ਮਿਲਦੇ ਆ, ਬਹੁਤ ਕਹਿ ਕੇ ਆਉਂਦੇ ਜੀ ਸਾਨੂੰ।
ਸੰਘਰਸ਼ ਕਿੰਨੀ ਕੁ ਦੂਰ ਹੈ ਜਿੱਤ ਦੀ ਤਿਆਰੀ?
ਜਿੱਤ ਤਾਂ ਹੈਗੀ ਹੈ ਜੀ, ਹੁਣ ਹਟਦੇ ਤਾਂ ਹੈ ਨਹੀਂ ਗੇ, ਇਹ ਦੇਖ ਕੇ ਜਿੱਤ ਤਾਂ ਦੇਣਗੇ ਹੀ ਉਹ।
ਜਿੱਤ ਤਾਂ ਪੱਕੀ ਹੈ ਜੀ।
ਬਿਲਕੁਲ। ਬਾਈ ਜੀ ਸਾਡੇ ਨਾਲ, ਤੁਸੀਂ ਯੂਨੀਵਰਸਿਟੀ ਤੋਂ ਹੀ?
ਹਾਂਜੀ ਹਾਂਜੀ।
ਇਹ ਲਗਾਤਾਰ ਤੁਸੀਂ ਹੁਣ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾ ਰਹੇ ਹੋ, ਤਾਂ ਨੌਜਵਾਨਾਂ ਦੇ ਵਿੱਚ ਜੋਸ਼ ਦੇ ਨਾਲ ਹੋਸ਼, ਦੂਜੇ ਪਾਸੇ ਐਨਰਜੀ ਪੂਰੀ ਚਾਹੀਦੀ ਹੈ, ਹੈ ਨਾ?
ਹਾਂਜੀ, ਇਹ ਤਾਂ ਬਾਬੇ ਨਾਨਕ ਦਾ ਲ- ਅ, ਲੰਗਰ ਹੈ ਜੀ ਵੀਹ ਰੁਪਏ ਦਾ। ਇਹ ਤਾਂ ਸਾਰੀ ਉਮਰ ਜਿੰਨਾ ਚਿਰ ਆਪਾਂ ਹੈਗੇ ਉਨਾ ਚਿਰ ਚੱਲਦਾ ਹੀ ਰਹਿਣਾ ਜੀ। ਹਾਂਜੀ।
ਰੋਜ਼ਾਨਾ ਕੋਈ ਨਾ ਕੋਈ ਆਈਟਮ ਤੇ।
ਹਾਂਜੀ ਹਾਂਜੀ, ਜਿਵੇਂ ਠੰਡ ਦਾ ਮੌਸਮ ਹੈ ਜੀ, ਉਸ ਹਿਸਾਬ ਨਾਲ ਸਾਡਾ ਵੀ ਚੇਂਜ ਹੁੰਦਾ ਰਹਿੰਦਾ ਜੀ।
ਪੰਜਾਬ ਦੇ ਵਿੱਚ ਬਾਈ ਅ, ਜਿਸ ਤਰੀਕੇ ਨਾਲ ਬੰਦਾ ਸਭ ਤੋਂ ਪਹਿਲਾਂ ਖੁਸ਼ਕਿਸਮਤ ਸਮਝਦਾ ਕਿ ਮੈਂ ਪੰਜਾਬ 'ਚ ਜਨਮ ਲਿਆ ਹੈ, ਪੰਜਾਬ ਦੀ ਧਰਤੀ ਦੇ ਉੱਤੇ, ਤੇ ਮੁੜ ਕੇ ਮਰਨ ਤੋਂ ਬਾਅਦ ਵੀ ਕਿਤੇ ਨਾ ਕਿਤੇ ਪੰਜਾਬ ਤੇ ਭਾਵੇਂ ਕਿਸੇ ਵੀ ਜੂਨੀ 'ਚ ਆਵੇ, ਬੰਦਾ ਪੰਜਾਬ 'ਚ ਹੀ ਆਵੇ।
ਸਹੀ ਗੱਲ ਹੈ ਜੀ, ਪੰਜਾਬ ਵਰਗੀ ਧਰਤੀ ਹੋਰ ਕਿਤੇ ਹੈ ਨਹੀਂ ਜੀ ਦੁਨੀਆ 'ਤੇ।
ਹਾਂ,
ਅਤੇ ਆਪ ਅਸੀਂ ਬਹੁਤ ਸੁਭਾਗੀ ਹਾਂ ਜੀ, ਸਾਨੂੰ ਪੰਜਾਬ 'ਚ ਜਨਮ ਮਿਲਿਆ ਅਤੇ ਪੰਜਾਬ ਦੀ ਸੇਵਾ ਅਸੀਂ ਹਮੇਸ਼ਾ ਕਰਦੇ ਰਹਾਂਗੇ।
ਲੱਗਦਾ ਕਿ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਹੀ ਅ, ਲੰਬਾ ਚੱਲ ਰਿਹਾ ਹੈ ਬਹੁਤ ਹੁਣ ਤਾਂ, ਹਨਾ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਨੌਜਵਾਨਾਂ ਦਾ ਵੱਡਾ ਉਪਰਾਲਾ ਹੈ ਕਿ ਤੁਸੀਂ ਦੇਖੋ ਯੂਨੀਵਰਸਿਟੀ ਦੇ ਵਿੱਚ ਠੰਡ ਦਾ ਮਹੀਨਾ ਹੈ, ਮੋਰਚਾ ਲੱਗਿਆ ਹੋਇਆ ਹੈ। ਮੋਰਚੇ ਦੇ ਵਿੱਚ ਗੱਚਕਾਂ ਦਾ ਲੰਗਰ ਇਹਨਾਂ ਵੱਲੋਂ ਲਗਾਇਆ ਗਿਆ। ਇਹਨਾਂ ਵੱਲੋਂ ਦੱਸਿਆ ਗਿਆ ਕਿ ਰੋਜ਼ਾਨਾ ਕੋਈ ਨਾ ਕੋਈ ਅਸੀਂ ਆਈਟਮ ਚੇਂਜ ਕਰਦੇ ਰਹਿੰਦੇ ਹਾਂ। ਕੱਲ੍ਹ ਬਿਸਕੁਟ ਦਾ ਲੰਗਰ ਸੀ, ਅੱਜ ਗੱਚਕਾਂ ਦਾ ਹੈ। ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਅੱਗੇ ਹੋਰ ਵੀ ਜਿਸ ਤਰੀਕੇ ਨਾਲ ਹੋਵੇਗਾ, ਮੋਰਚਾ ਲੰਬਾ ਚੱਲੇਗਾ ਤਾਂ ਲੰਬਾ ਮੋਰਚੇ ਦੇ ਨਾਲ ਨਾਲ ਲੰਗਰ ਵੀ ਵੱਧਦੇ ਜਾਣਗੇ। ਅੱਜ ਨੌਜਵਾਨਾਂ ਵੱਲੋਂ ਸਮੋਸਿਆਂ ਦਾ ਲੰਗਰ ਤੇ ਇੱਕ ਪਾਸੇ ਕੜੀ ਚਾਵਲ ਦਾ ਲੰਗਰ, ਇੱਕ ਪਾਸੇ ਪਲੇਟਾਂ ਪੂਰੀਆਂ ਪੈਕ ਕਰਕੇ ਲੰਗਰ ਲਗਾਇਆ ਹੋਇਆ ਸੀ, ਕਿਉਂਕਿ ਜਿਸ ਤਰੀਕੇ ਨਾਲ ਜੋਸ਼, ਹੋਸ਼ ਤੇ ਦੂਜੇ ਪਾਸੇ ਐਨਰਜੀ ਵੀ ਜਿਹੜੀ ਇੱਥੋਂ ਦੇ ਵਿਦਿਆਰਥੀਆਂ ਨੂੰ ਇਲਾਕੇ ਦੇ ਲੋਕਾਂ ਵੱਲੋਂ ਵੀ ਦਿੱਤੀ ਜਾ ਰਹੀ ਹੈ। ਥੋੜੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।